ਚੰਡੀਗੜ੍ਹ 'ਚ ਆ ਬੈਠਕ ਹੋਏਗੀ ਤੇ ਮਾਨਸੂਨ ਸੈਸ਼ਨ ਤੋਂ ਪਹਿਲਾਂ ਅਹਿਮ ਬੈਠਕ ਆ ਕੈਬਨਿਟ ਦੀ ਮੰਨੀ ਜਾ ਰਹੀ ਹੈ। ਕਈ ਫੈਸਲਿਆਂ ਤੇ ਮੋਹਰ ਲਗਾਈ ਜਾ ਸਕਦੀ ਹੈ। ਜ਼ਿਕਰਯੋਗ ਹੈ ਕਿ ਦੋ ਸਤੰਬਰ ਤੋਂ ਜੋ ਸੈਸ਼ਨ ਹੈ, ਮਾਨਸੂਨ ਇਜਲਾਸ ਹੈ, ਉਹ ਸ਼ੁਰੂ ਹੋਣ ਜਾ ਰਿਹਾ ਹੈ। ਦੋ, ਤਿੰਨ, ਚਾਰ ਸਤੰਬਰ ਪੰਜਾਬ ਵਿਧਾਨ ਸਭਾ ਅਸੈਂਬਲੀ ਦਾ ਮਾਨਸੂਨ ਸੈਸ਼ਨ ਹੈ ਤੇ ਉਸ ਤੋਂ ਪਹਿਲਾਂ ਅੱਜ ਜੋ ਬੈਠਕ ਹੈ ਕੈਬਨਿਟ ਦੀ ਅੱਜ ਜੋ ਸੱਦੀ ਗਈ ਹੈ, ਸੀਐਮ ਮਾਨ ਦੀ ਅਗਵਾਈ 'ਚ ਬੈਠਕ ਹੋਏਗੀ। ਕਾਫੀ ਅਹਿਮ ਬੈਠਕ ਮੰਨੀ ਜਾ ਰਹੀ ਹੈ ਤੇ ਜਿਸ ਨੂੰ ਲੈ ਕੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਕੀ ਕੁਝ ਵਿਚਾਰਿਆ ਜਾਂਦਾ ਹੈ ਉਹ ਵੇਖਿਆ ਜਾਏਗਾ, ਕਿਉਂਕਿ ਐਗਜ਼ੈਕਟਲੀ ਮਾਨਸੂਨ ਸੈਸ਼ਨ ਤੋਂ ਪਹਿਲਾਂ cabinet meeting ਹੈ ਤੇ ਵੇਖਣਾ ਹੋਏਗਾ ਕਿ ਕੀ ਕੁਝ ਵੱਡੇ ਫੈਸਲੇ ਇਸ ਮੀਟਿੰਗ 'ਚ, ਇਸ ਬੈਠਕ 'ਚ ਲਏ ਜਾ ਸਕਦੇ ਨੇ। ਗਿੱਦੜਬਾਹਾ ਦੀ ਸਿਆਸੀ ਫਾਈਟ ਦਿਲਚਸਪ ਹੋ ਗਈ ਹੈ। ਅਕਾਲੀ ਦਲ ਛੱਡ ਕੇ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਨੇ। ਸੀਐਮ ਮਾਨ ਨੂੰ ਸੁਖਬੀਰ ਬਾਦਲ ਨੂੰ ਗਿੱਦੜਬਾਹਾ ਦੀ ਚੋਣ ਲੜਨ ਦੀ ਚੁਣੌਤੀ ਦਿੱਤੀ ਤੇ ਰਾਜਾ ਵੜਿੰਗ ਨੇ ਵੀ ਆਪਣੀ ਤਾਲ ਠੋਕ ਦਿੱਤੀ।
ਭਾਵੇਂ ਗਿੱਦੜਬਾਹਾ ਲਈ ਜ਼ਿਮਨੀ ਚੋਣ ਦਾ ਐਲਾਨ ਅਜੇ ਨਹੀਂ ਹੋਇਆ, ਪਰ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਗਿਆ। ਆਮ ਆਦਮੀ ਪਾਰਟੀ ਦੇ ਵੱਲੋਂ ਕਮਾਨ ਸਾਂਭੀ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ, ਜਿਨ੍ਹਾਂ ਸਿੱਧਾ ਸੁਖਬੀਰ ਸਿੰਘ ਬਾਦਲ ਨੂੰ ਗਿੱਦੜਬਾਹਾ ਤੋਂ ਚੋਣ ਲੜਨ ਦੀ ਚੁਣੌਤੀ ਦੇ ਦਿੱਤੀ। ਥਾਂ ਸੀ ਗਿੱਦੜਬਾਹਾ ਦਾ ਸੱਟਾ ਗਰਾਊਂਡ ਤੇ ਮੌਕਾ ਸੀ ਅਕਾਲੀ ਦਲ ਛੱਡ ਕੇ ਆਏ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਪਾਰਟੀ 'ਚ ਸ਼ਾਮਲ ਕਰਾਉਣ ਦਾ। ਉਹਨਾਂ ਡਿੰਪੀ ਦਾ ਪਾਰਟੀ 'ਚ ਸਵਾਗਤ ਕੀਤਾ, ਪਰ ਨਾਲ ਹੀ ਸੁਖਬੀਰ ਸਿੰਘ ਬਾਦਲ ਨੂੰ ਵੀ ਨਿਸ਼ਾਨੇ ਤੇ ਲਿਆ।
ਮੈਨੂੰ ਲੱਗਦਾ ਨਹੀਂ ਮੈਂ ਜੋ ਆਉਂਦਾ, ਜਦੋਂ ਇੱਥੇ ਹੈਲੀਕਾਪਟਰ ਉਤਰਿਆ, ਉੱਥੋਂ ਲੈ ਕੇ ਉੱਥੋਂ ਲੈ ਕੇ ਇੱਥੇ ਤੱਕ ਸਾਰੇ ਦੁਕਾਨਾਂ ਚੋਂ ਬਾਹਰ ਨਿਕਲ ਕੇ, ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਐਦਾਂ ਕਰਕੇ ਪਿਆਰ ਦੇਣ। ਮੈਂ ਮੈਂ ਰਾਜਵੀਰ ਨੂੰ ਕਿਹਾ, ਮੈਂ ਕਿਹਾ ਇੱਥੇ ਤਾਂ ਮੈਨੂੰ ਲੱਗਦਾ ਵੀ ਵੋਟਾਂ ਪਾਉਣ ਦੀ ਲੋੜ ਹੀ ਨਹੀਂ ਪੈਣੀ, ਇਹਦਾ ਕੰਮ ਫਿਰ ਇਹੀ ਨਿਬੜ ਗਿਆ ਹੈ। ਸੋ ਇਸ ਕਰਕੇ ਹੁਣ ਆਪ ਆਪ ਭੱਜਦੇ ਫਿਰਦੇ ਨੇ। ਜਦ ਹਿੰਮਤ ਹੁੰਦੀ ਨਾ ਫਿਰ, ਜਦੋਂ ਡਿੰਪੀ ਨੇ ਕਿਹਾ ਸੀਗਾ ਵੀ ਜਾਂ ਤੁਸੀਂ ਆਪ ਲੜ ਲਓ, ਮੈਂ ਤੁਹਾਡੇ ਨਾਲ ਖੜੂੰ, ਜਾਂ ਫਿਰ ਮੈਨੂੰ ਲੜਾਓ, ਤੇ ਹੁਣ ਨਾ ਡਿੰਪੀ ਦੇ ਨਾ ਆਪ ਲੜੂ, ਆਪ ਕਿਤੇ ਲੜ ਲੂ, ਆ ਜਾਓ, ਮੈਂ ਤਾਂ ਭਾਲਦਾ ਫਿਰਦਾ। ਮੈਂ ਤਾਂ ਮੈਂ ਤਾਂ ਪਾਰਲੀਮੈਂਟ 'ਚ ਵੀ ਮੇਰੇ ਪੇਚਾ ਉੱਥੇ ਹੀ ਪੈਂਦਾ ਸੀ, ਮੈਂ ਤਾਂ ਰੋਜ਼ ਲੜਦਾ ਸੀ ਨਾ ਵੀ ਤੁਸੀਂ ਖਾ ਕੇ ਲੁੱਟ ਕੇ।
ਡਿੰਪੀ ਢਿੱਲੋਂ ਦੀ ਸ਼ਮੂਲੀਅਤ ਮੌਕੇ ਸਮਾਗਮ ਹੋਇਆ। ਵੱਡੀ ਗਿਣਤੀ 'ਚ ਪਾਰਟੀ ਦੇ ਸਮਰਥਕ ਜੁਟੇ, ਜਿਨ੍ਹਾਂ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਮਾਨ ਨੇ ਡਿੰਪੀ ਨੂੰ ਅਹਿਮ ਜ਼ਿੰਮੇਵਾਰੀ ਦੇਣ ਦੀ ਵੀ ਗੱਲ ਆਖ ਦਿੱਤੀ।
ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਕਹਿਣਾ, ਲੋਕ ਖੜੇ ਨੇ, ਲੋਕਾਂ ਤੋਂ ਪਰਮਾਤਮਾ ਲੋਕਾਂ 'ਚ ਹੀ ਵਸਦਾ ਕਿ ਇੱਜ਼ਤ ਦੇ ਵਿੱਚ ਕੋਈ ਕਮੀ ਨਹੀਂ ਆਊ, ਇੱਜ਼ਤ ਕਈ ਗੁਣਾ ਵਧਣ ਵਾਲੀ ਹੈ, ਕਿਉਂਕਿ ਜਿਹੜਾ ਜਿਹੜਾ ਸਮਝ ਲਓ ਵੀ ਕਾਲਾ ਪਾਣੀ ਤੁਸੀਂ ਕੱਟਣਾ ਸੀ, ਕੱਟ ਲਿਆ ਉਹ, ਹੁਣ ਹੁਣ ਪੈਨ ਜਿਹੜੇ ਨੇ ਉਹ ਵੱਡੇ ਪੈਨ ਤੁਹਾਡੇ ਹੱਥ 'ਚ ਆਉਣਗੇ ਤੇ ਜਿਹੜੀਆਂ ਦਿਲ ਦੇ ਵਿੱਚ ਇੱਛਾਵਾਂ ਨੇ ਅਠੱਤੀ ਸਾਲ ਦੀਆਂ, ਉਹ ਆਪਣੀਆਂ ਪੂਰੀਆਂ ਕਰ ਲਿਓ, ਇਹ ਮੇਰੀ ਗਰੰਟੀ।
ਬੋਲਣ ਲਈ ਮਾਈਕ ਜਦੋਂ ਡਿੰਪੀ ਢਿੱਲੋਂ ਨੇ ਸਾਂਭਿਆ ਤਾਂ ਤਿੱਖੇ ਸ਼ਬਦੀ ਤੀਰ ਸੁਖਬੀਰ ਸਿੰਘ ਬਾਦਲ ਵੱਲ ਛੱਡੇ ਤੇ ਮਨਪ੍ਰੀਤ ਸਿੰਘ ਬਾਦਲ ਨੂੰ ਲੈ ਕੇ ਸਥਿਤੀ ਸਪਸ਼ਟ ਨਾ ਕਰਨ ਦੇ ਇਲਜ਼ਾਮ ਲਾਏ।
ਮੈਂ ਸੁਖਬੀਰ ਜੀ ਕੋਲੇ ਬੇਨਤੀ ਕੀਤੀ, ਮੈਂ ਕਿਹਾ ਸੁਖਬੀਰ ਜੀ ਇਹ ਗੱਲ ਕਲੀਅਰ ਕਰੋ, ਲੋਕ ਬਹੁਤ ਭੰਬਲ ਭੂਸੇ 'ਚ ਪੈ ਰਹੇ ਆ, ਜਾਂ ਤਾਂ ਇਹਨਾਂ ਦੇ ਅਗੇਂਸਟ ਬੋਲੋ ਕਿ ਆਪਣਾ ਕੋਈ ਸਬੰਧ ਨਹੀਂ ਮਨਪ੍ਰੀਤ ਬਾਦਲ ਨਾਲ, ਮੈਂ ਅਕਾਲੀ ਦਲ ਤੋਂ ਆ, ਇਹ ਬੀਜੇਪੀ ਤੋਂ ਆ, ਅਕਾਲੀ ਦਲ ਦਾ ਸਾਡਾ ਕੈਂਡੀਡੇਟ ਜਾਂ ਡਿੰਪੀ ਹੋਊਗਾ ਜਾਂ ਮੈਂ ਹੋਊਗਾ। ਮੈਂ ਕਿਹਾ ਜੀ ਇਹ ਗੱਲ ਕਲੀਅਰ ਕਰੋ, ਲੋਕ ਬਹੁਤ ਛੱਚੋ ਪੰਚ ਪਏ ਵੇ ਆ, ਹਜੇ ਆਪਾਂ ਇਕੱਲੇ ਆ, ਬਾਕੀ ਪਾਰਟੀਆਂ ਨੇ ਵੀ ਆਉਣਾ। ਮੈਨੂੰ ਕਹਿ ਦਿੰਦੇ ਕੋਈ ਗੱਲ ਨਹੀਂ ਆਪਾਂ ਕਰ ਦਾਂਗੇ, ਲੇਕਿਨ ਕਰਦੇ ਨਹੀਂ ਸੀ। ਫਿਰ ਮੈਨੂੰ ਕਿਸੇ ਤੁਹਾਡੇ ਤੁਹਾਡੇ ਵਰਗੇ ਸਿਆਣੇ ਬੰਦੇ ਨੇ ਦੱਸਿਆ, ਉਹ ਕਹਿੰਦੇ ਬਾਈ ਇਹਨਾਂ ਦੇ ਮਨ ਦੇ ਵਿੱਚ ਥੋੜਾ ਜਿਹਾ ਖੋਟ ਪੈ ਗਿਆ।
ਇਸ ਸਭ ਦੇ ਵਿਚਾਲੇ ਗਿੱਦੜਬਾਹਾ ਚੋਣ ਲਈ ਐਂਟਰੀ ਰਾਜਾ ਵੜਿੰਗ ਨੇ ਵੀ ਕੀਤੀ ਤੇ ਕਿਹਾ ਕਿ ਜੇਕਰ ਗੇਮ ਦਿਲਚਸਪ ਹੋਈ ਤਾਂ ਉਹ ਵੀ ਖੇਡਣਗੇ।
ਇਹ ਤਾਂ ਫੈਸਲਾ ਰਾਹੁਲ ਗਾਂਧੀ ਔਰ ਖਰਗੇ ਸਾਹਿਬ ਨੇ ਕਰਨਾ ਹੈ, ਹਾਈ ਕਮਾਂਡ ਨੇ।
ਕਰਨਾ ਉਹਨਾਂ ਨੇ, ਤੁਸੀਂ ਤੁਹਾਡਾ ਤੁਹਾਡਾ
ਨੋ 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 ਨੋ, ਪਰ ਮੈਂ ਹਮੇਸ਼ਾ ਇੰਟਰਸਟਿੰਗ ਮੈਚ ਖੇਡੇ ਜ਼ਿੰਦਗੀ ਦੇ।
ਹਾਂ।
ਮੈਂ ਕਦੇ ਜਿਹੜੇ ਜਿੰਨਾ ਡਿਸਇੰਟਰਸਟ ਹੋਵੇ ਉਹ ਕਦੇ ਮੈਚ ਮੈਂ ਖੇਡਿਆ ਨਹੀਂ ਮੈਂ ਪੰਕਜ। ਸੋ ਮੈਂ ਇਹ ਚਾਹੁੰਦਾ ਕਿ ਜੇ ਇੰਟਰਸਟਿੰਗ ਮੈਚ ਬਣਿਆ ਤੇ ਅਸੀਂ ਜ਼ਰੂਰ ਖੇਡਾਂਗੇ, ਜੇ ਇੰਟਰਸਟਿੰਗ ਮੈਚ ਬਣੇ ਫਿਰ ਜ਼ਰੂਰ।
ਇੰਟਰਸਟਿੰਗ ਮੈਚ ਤੇ ਅੰਮ੍ਰਿਤਾ ਵੜਿੰਗ ਦੀ ਐਂਟਰੀ।
ਮੈਂ ਕਿਹਾ ਕਿ ਹੌਟ ਇੰਟਰਸਟਿੰਗ, ਲੋਕ ਆਖਣਗੇ ਫਲਾਂ ਕੀ ਹੋ ਰਿਹਾ। It's not about ਜਿੱਤਣਾ ਕਿਨੇ ਹਾਰਨਾ ਕਿਤੇ, ਪਰ ਮੈਨੂੰ ਆਦਤ ਇੰਟਰਸਟਿੰਗ ਚੀਜ਼ਾਂ ਕਰਨ ਦੀ ਹੈ, ਇੰਟਰਸਟਿੰਗ ਮੈਚ ਖੇਡਣ ਦੀ ਹੈ, ਜਿੱਥੇ ਲੋਕ ਜ਼ਿੰਬਾਬਵੇ ਦਾ ਤੇ ਫਰਾਂਸ ਦਾ ਇੱਧਰ ਉੱਧਰ ਹੋਰ ਕਿਸੇ ਦਾ ਮੈਚ ਹੋਵੇ ਕੋਈ ਨਹੀਂ ਵੇਖਦਾ। ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਲੜਦਾ ਉਹਨੂੰ ਫਿਰ ਸਾਰੀ ਦੁਨੀਆ ਵੇਖਦੀ ਹੈ, ਭਾਵੇਂ ਫੈਸਲਾ ਕੁਝ।
ਹੁਣ ਤੁਹਾਨੂੰ ਡਿੰਪੀ ਢਿੱਲੋਂ ਬਾਰੇ ਵੀ ਦੱਸ ਦਿੰਦੇ ਹਾਂ। ਦਰਅਸਲ ਡਿੰਪੀ ਢਿੱਲੋਂ ਅਕਾਲੀ ਦਲ ਦੇ ਸੀਨੀਅਰ ਲੀਡਰ ਅਤੇ ਸੁਖਬੀਰ ਸਿੰਘ ਬਾਦਲ ਦੇ ਕਰੀਬੀ ਰਹੇ ਨੇ। ਗਿੱਦੜਬਾਹਾ ਤੋਂ ਅਕਾਲੀ ਦਲ ਦੇ ਹਲਕਾ ਇੰਚਾਰਜ ਵੀ ਰਹੇ ਨੇ। ਇੱਥੋਂ ਹੀ ਦੋ ਵਾਰ ਵਿਧਾਨ ਸਭਾ ਚੋਣ ਲੜੀ। ਦੋ ਹਜ਼ਾਰ ਬਾਈ ਦੇ ਵਿੱਚ ਵੜਿੰਗ ਤੋਂ ਕਰੀਬ ਤੇਰਾਂ ਸੌ ਵੋਟਾਂ ਦੇ ਨਾਲ ਹਾਰ ਮਿਲੀ। ਤਾਂ ਡਿੰਪੀ ਢਿੱਲੋਂ ਨਿਊ ਦੀਪ ਟਰਾਂਸਪੋਰਟ ਦੇ ਮਾਲਕ ਵੀ ਨੇ। ਜ਼ਿਕਰਯੋਗ ਹੈ ਕਿ ਗਿੱਦੜਬਾਹਾ ਤੋਂ ਪਹਿਲਾਂ ਰਾਜਾ ਵੜਿੰਗ ਵਿਧਾਇਕ ਸਨ, ਪਰ ਉਹਨਾਂ ਦੇ ਲੁਧਿਆਣਾ ਤੋਂ ਲੋਕ ਸਭਾ ਚੋਣ ਜਿੱਤਣ ਤੋਂ ਬਾਅਦ ਇਹ ਸੀਟ ਖਾਲੀ ਹੋਈ, ਜਿਸ ਤੇ ਹੁਣ ਜ਼ਿਮਨੀ ਚੋਣ ਹੋਣੀ ਹੈ, ਜਿਸ ਨੂੰ ਲੈ ਕੇ ਇਹ ਮਾਹੌਲ ਭਖਿਆ ਹੋਇਆ ਹੈ। ਗਿੱਦੜਬਾਹਾ ਤੋਂ ਸੂਰਜ ਭਾਨ ਦੇ ਨਾਲ ਚੰਡੀਗੜ੍ਹ ਤੋਂ ਪੰਕਜ ਕਪਾਹੀ, news eighteen Punjab.
ਹੁਣ ਗੱਲ ਕਰਦੇ ਹਾਂ ਨਸ਼ੇ ਦੇ ਖਿਲਾਫ ਮਾਨ ਸਰਕਾਰ ਦੀ ਸਖਤੀ ਦੀ, ਜਿਸ ਦੇ ਤਹਿਤ ਮੁੱਖ ਮੰਤਰੀ ਮਾਨ ਨੇ ਮੋਹਾਲੀ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਦਫ਼ਤਰ ਦਾ ਉਦਘਾਟਨ ਕੀਤਾ।
ਮਾਨ ਸਰਕਾਰ ਨੇ ਸੂਬੇ 'ਚ ਨਸ਼ੇ ਦੇ ਖਿਲਾਫ ਵੱਡਾ ਵਾਰ ਕੀਤਾ ਹੈ ਤੇ ਐਸਟੀਐਫ ਨੂੰ ਅਪਡੇਟ ਕਰਕੇ ਐਂਟੀ ਨਾਰਕੋਟਿਕਸ ਟਾਸਕ ਫੋਰਸ ਕਰ ਦਿੱਤਾ। ਨਾਲ ਹੀ ਮੋਹਾਲੀ 'ਚ ਟਾਸਕ ਫੋਰਸ ਦੇ ਦਫ਼ਤਰ ਦਾ ਉਦਘਾਟਨ ਕੀਤਾ ਅਤੇ ਕਿਹਾ ਕਿ ਇਹ ਸਰਕਾਰ ਦੀ ਨਸ਼ੇ ਖਿਲਾਫ ਚਲਾਈ ਗਈ ਮੁਹਿੰਮ ਦਾ ਹੀ ਅਸਰ ਹੈ ਕਿ ਕੁਝ ਮਹੀਨਿਆਂ 'ਚ ਕਈ ਨਸ਼ਾ ਤਸਕਰ ਫੜੇ ਗਏ, ਜਿਨ੍ਹਾਂ ਦੀ ਚਾਰ ਸੌ ਕਰੋੜ ਤੋਂ ਵੱਧ ਦੀ ਜਾਇਦਾਦ ਜ਼ਬਤ ਵੀ ਕੀਤੀ ਗਈ। ਉਹਨਾਂ ਸੂਬੇ 'ਚ ਨਸ਼ੇ ਦੇ ਖਿਲਾਫ ਇਹ ਜੰਗ ਜਾਰੀ ਰੱਖਣ ਦੀ ਗੱਲ ਕਹੀ ਤੇ ਨਸ਼ੇ ਦੇ ਖਿਲਾਫ ਸੂਚਨਾ ਦੇਣ ਲਈ ਇੱਕ ਹੈਲਪਲਾਈਨ ਨੰਬਰ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਜਾਰੀ ਕੀਤਾ ਗਿਆ, ਜਿਸ ਤੇ ਨਸ਼ਾ ਤਸਕਰਾਂ ਦੀ ਖਬਰ ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਏਗਾ।
ਅਸੀਂ ਜਿਹੜੇ ਡਰੱਗ ਐਡਿਕਸ਼ਨ 'ਚ ਪੈ ਗਏ ਸੀ, ਉਹਨਾਂ ਨੂੰ ਇੱਕ ਪੇਸ਼ੈਂਟ ਸਮਝਦੇ ਹਾਂ ਕਿ ਉਹਨਾਂ ਨੂੰ ਹਸਪਤਾਲ ਜਾਣਾ ਚਾਹੀਦਾ, ਉਹਨਾਂ ਨੂੰ ਜੇਲ੍ਹਾਂ 'ਚ ਨਹੀਂ ਜਾਣਾ ਚਾਹੀਦਾ। ਜਿਹੜੇ ਵੇਚਦੇ ਆ ਵੱਡੀਆਂ ਮੱਛੀਆਂ, ਉਹਨਾਂ ਨੂੰ ਅਸੀਂ ਬਖਸ਼ਣਾ ਨਹੀਂ। ਸੋ ਪੂਰਾ ਦੇਸ਼ ਦੀ ਪਹਿਲੀ ਦੇਸ਼ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਕਿ ਇੱਕ ਪੂਰੀ ਜਿਹੜੀ ਫੋਰਸ ਹੈ ਉਹ ਇਸੇ ਕੰਮ ਵਾਸਤੇ ਬਣਾਈ ਜਾ ਰਹੀ ਹੈ ਔਰ ਹਾਈਲੀ ਟ੍ਰੇਨਡ ਨੇ ਜਿੰਨੇ ਵੀ ਸਾਡੇ ਇਸ ਟਾਸਕ ਫੋਰਸ ਦੇ ਵਿੱਚ ਕੰਮ ਕਰਨਗੇ। ਔਰ ਬਾਰਾਂ ਕਰੋੜ ਰੁਪਏ ਰਾਜ ਸਰਕਾਰ ਵੱਲੋਂ ਲੇਟੈਸਟ ਇਕਵਿਪਮੈਂਟ ਖਰੀਦਣ ਵਾਸਤੇ ਜਿਹੜੇ ਇੱਥੇ ਚੈਟ ਬੋਰਡ ਤੇ ਨੇ ਜਾਂ ਜਿਹੜੇ ਕੰਪਿਊਟਰ ਨੇ, ਉਹਨਾਂ ਤੇ ਖਰਚਿਆ ਗਿਆ ਪੈਸਾ।
ਸੀਐਮ ਨੇ ਏਐਨਟੀਐਫ ਦੇ ਦਫ਼ਤਰ ਦਾ ਉਦਘਾਟਨ ਕੀਤਾ, ਨਸ਼ਾ ਤਸਕਰਾਂ ਨੂੰ ਸਖਤ ਕਾਰਵਾਈ ਕਰਨ ਦੀ ਚੇਤਾਵਨੀ ਦਿੱਤੀ, ਨਾਲ ਹੀ ਪਿਛਲੀਆਂ ਸਰਕਾਰਾਂ ਨੂੰ ਵੀ ਘੇਰਿਆ।
ਜਦੋਂ ਪੋਲੀਟੀਸ਼ੀਅਨਾਂ ਦਾ ਤੇ ਸਮਗਲਰਾਂ ਦਾ ਆਪਸ ਚ ਨੈਕਸਸ ਬਣ ਗਿਆ, ਤਾਂ ਉਹ ਤਾਂ ਹੁਣ ਜਿਹੜੇ ਜਿਨ੍ਹਾਂ ਦੇ ਹੈਗੇ ਸੀ ਸਬੰਧ, ਉਹ ਤਾਂ ਲੋਕਾਂ ਨੇ ਹਰਾਤੇ, ਉਹ ਤਾਂ ਲੋਕਾਂ ਨੇ ਨੈਕਸਸ ਤੋੜਤਾ, ਠੀਕ ਹੈ ਨਾ? ਤੇ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਾਡੀ ਇਹ ਗਰੰਟੀ ਹੈ ਕਿ ਹੁਣ ਉਹਨਾਂ ਨੂੰ ਨਾ ਜਿਹੜੀ ਸਿਆਸੀ ਪਨਾਹ ਮਿਲਣੋਂ ਹਟ ਗਈ। ਪਹਿਲਾਂ ਉਹਨਾਂ ਨੂੰ ਬਹੁਤ ਸਿਆਸੀ ਪਨਾਹ ਮਿਲਦੀ ਸੀ, ਕੋਈ ਨਹੀਂ ਚੱਕਦੇ ਫੱਟੇ, ਤੈਨੂੰ ਕੁਝ ਨਹੀਂ ਹੋਣ ਦਿੰਦੇ। ਸੋ ਉਹ ਉਹ ਜਿਹੜੀਆਂ ਜ਼ਮਾਨਾ ਬਦਲ ਗਿਆ। ਅਸੀਂ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ,
ਇਸ ਦੇ ਨਾਲ ਹੀ ਸੀਐਮ ਮਾਨ ਨੇ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਕਾਨੂੰਨ ਦੀ ਮੰਗ ਕੀਤੀ ਤੇ ਨਸ਼ੇ ਦੇ ਖਿਲਾਫ ਜੰਗ 'ਚ ਲੋਕਾਂ ਦਾ ਸਹਿਯੋਗ ਮੰਗਣ ਦੇ ਨਾਲ-ਨਾਲ ਖੁਦ ਨੂੰ ਨਸ਼ਾ ਮੁਕਤ ਕਰਨ ਵਾਲੇ ਪਿੰਡਾਂ ਵੱਲ ਖਾਸ ਧਿਆਨ ਦੇਣ ਦੀ ਗੱਲ ਕਹੀ।
ਕਿਉਂਕਿ ਕਾਨੂੰਨ ਇਸ ਤਰ੍ਹਾਂ ਦਾ ਹੈ। ਤੇ ਉਹਨੂੰ ਵੀ ਅਸੀਂ ਗ੍ਰਹਿ ਮੰਤਰਾਲੇ ਨਾਲ ਵੀ ਇਹ ਸਵਾਲ ਅਸੀਂ ਉਹਨਾਂ ਨੂੰ ਕਿਹਾ ਕਿ ਇਹਨੂੰ ਸਖਤ ਕਰੋ ਕਿ ਲੋਕ ਕਈ ਵਾਰੀ ਫੜ ਲੈਂਦੇ ਆ ਨਸ਼ਾ ਤਸਕਰ ਨੂੰ, ਉਹਨੂੰ ਥਾਣੇ ਛੱਡ ਕੇ ਆਉਂਦੇ ਆ। ਕਈ ਵਾਰੀ ਲੋਕ ਬਾਅਦ ਚ ਪਹੁੰਚਦੇ ਆ, ਉਹ ਬੰਦੇ ਨੂੰ ਥਾਣੇ ਚੋਂ ਜ਼ਮਾਨਤ ਮਿਲ ਜਾਂਦੀ, ਉਹ ਪਹਿਲਾਂ ਆ ਜਾਂਦਾ। ਫਿਰ ਲੋਕਾਂ ਦਾ ਯਕੀਨ ਨਹੀਂ ਰਹਿੰਦਾ ਵੀ ਇਹ ਕਿ ਇਹਦੇ ਵਿੱਚ ਵੀ ਅਸੀਂ ਸੋਧ।